ਮੇਰਾ ਨਾਮ ਰਵਿੰਦਰ ਸਿੰਘ ਬਿੰਦਰਾ।
ਅੱਜ ਕੀ ਮਾਮਲਾ? ਅੱਜ Nagar Nigam ਵਾਲੇ ਆਏ ਸੀ।
ਮੈਂ ਵਾਰਡ ਨੰਬਰ ਛੱਬੀ ਤੋਂ ਪਹਿਲਾਂ ਕਾਉਂਸਲਰ ਹੈ। ਅੱਜ ਇਹ ਨਿਗਮ ਵਾਲੇ ਤਾਂ ਦੇਖੋ ਐਂ ਕਹਿੰਦੇ ਆ ਵੀ ਕੁੰਬੜੇ ਦਾ ਗਰਾਊਂਡ ਬਣਾ ਦਿਓ ਸਾਰੇ ਦਾ, ਇਹਨੂੰ ਢਾਹ ਦਿਓ, ਵੀ ਬਾਹਰ ਫਲੈਟ ਲਿਓ ਕਰੋੜ ਕਰੋੜ ਦੋ ਦੋ ਕਰੋੜ ਕੇ, ਵੀ ਕੁੰਬੜੇ ਨੂੰ ਗਰਾਊਂਡ ਰੱਖੋ। ਸਾਡੇ ਕੋਲ ਸਿਰਫ ਇੱਕੇ ਸਾਧਨ ਹੈ ਜਿਹੜਾ ਸਾਡਾ ਇਹ ਮਸਲਾ ਨਾ ਕਮਰਿਆਂ ਵਾਲਾ। ਇਹਨਾਂ ਨੇ ਪੀਜੀ ਬਣਾਤੇ, ਪੀਜੀ ਬਣ ਗਏ ਜੀ, ਪੀਜੀ ਪੀਜੀ ਪੂਜੀ ਕੋਈ ਨਹੀਂ ਹੈ, ਸਿੰਗਲ ਰੂਮ ਹੈ ਜਿਹਦੇ ਦੋ ਬੰਦੇ ਰਹਿੰਦੇ ਹੈ, ਉਹਦੇ ਨਾਲ ਸਾਡੇ ਸਾਰੇ ਪਿੰਡ ਦਾ ਗੁਜ਼ਾਰਾ। ਇਹ ਕਹਿੰਦੇ ਆ ਵੀ ਤੁਸੀਂ ਗੁਜ਼ਾਰਾ ਨਾ ਕਰੋ, ਤੁਸੀਂ ਭੁੱਖੇ ਮਰੋ, ਚੋਰੀਆਂ ਕਰੋ, ਠੀਕ ਹੈ ਨਾ, ਲੋਕਾਂ ਕੇ ਗਲ ਵੱਢੋ। ਹੁਣ ਇਹ ਅਫਸਰਸ਼ਾਹੀ ਹੈ ਜਿਹੜੀ, ਇਹ ਤਾਂ ਰੁਪਈਏ ਖਾ ਰਹੀ ਹੈ ਮੋਟੇ, ਠੀਕ ਹੈ ਨਾ। ਕੰਮ ਹੈ, ਮੈਂ ਤੁਹਾਨੂੰ ਪਿੰਡ ਦੇ ਵਿੱਚ ਜਾ ਕੇ ਦਿਖਾਵਾਂ, ਜੇ ਕੋਈ ਇੱਕ ਰੁਪਈਆ ਵੀ ਲਾਇਆ ਹੋਵੇ ਚਾਰ ਸਾਲ ਮੈਂ ਇੱਕ ਰੁਪਈਆ।
ਅੱਜ ਕੀ ਕਰਨ ਆਏ ਸੀਗੇ ਕਮੇਟੀ ਵਾਲੇ?
ਅੱਜ ਇਹ ਕਹਿੰਦੇ ਜੀ ਅਸੀਂ ਤਾਂ ਸੀਲ ਕਰਾਂਗੇ ਬਿਲਡਿੰਗਾਂ।
ਕਾਰਨ ਕਿਉਂ, ਕੀ ਕਾਰਨ ਦੱਸ?
ਬਸ ਕਹਿੰਦੇ ਜੀ ਨਾ ਪਾਓ। ਕਾਰਨ ਤਾਂ ਇਹ ਹੈ, ਜੇ ਨਕਸ਼ਾ ਪਾਸ ਕਰਾਣੇ ਦਿੰਦੇ ਹੈ ਤਾਂ ਨਕਸ਼ਾ ਨਹੀਂ ਪਾਸ ਕਰਦੇ। ਸਾਲ ਸਾਲ ਤੋਂ ਸਾਡੇ ਨਕਸ਼ੇ ਆ ਜਿਹੜੇ ਉਹ ਕੈਂਸਲ ਕਰਦੇ ਗਏ। ਤਾਂ ਫਿਰ ਇਹਦਾ ਮਤਲਬ ਇਹ ਧੱਕਾ ਹੋ ਗਿਆ ਵੀ ਤੁਸੀਂ ਪਾਣੇ ਹੀ ਨਹੀਂ ਮਕਾਨ।
ਤੁਸੀਂ ਇਹਦਾ ਨਕਸ਼ਾ ਪਾਸ ਕਰਾਇਆ ਹੋਇਆ ਸੀਗਾ ਜਿਹੜੇ ਅੱਜ ਢਾਣ ਲੋਕ ਕਰਨ ਆਏ ਸੀ?
ਜਿਹੜਾ ਜਿਹੜੇ ਜੀ ਚਾਰ ਨਕਸ਼ੇ ਹੈ ਜਿਹੜੇ ਅਸੀਂ ਅਪਲਾਈ ਕਰੇ ਵੇ ਹੈ, ਸਾਡੇ ਕੋਲ ਸਾਰਾ ਕਾਗਜ਼ ਪੱਤਰ ਆਨਲਾਈਨ ਪਿਆ, ਤੁਹਾਨੂੰ ਅਸੀਂ ਦਵਾਂਗੇ, ਉਹ ਚੀਜ਼ ਦਿਖਾਵਾਂਗੇ ਵੀ ਆਹ ਦੇਖੋ ਜੀ ਸਾਡੇ ਅਪਲਾਈ ਕਰੇ ਵੀ ਇਹਨਾਂ ਨੇ ਕੈਂਸਲ ਕਰੇ ਹੈ। ਇਹ ਕਹਿੰਦੇ ਆ ਵੀ ਜੇ ਅਸੀਂ ਅਪਲਾਈ ਕਰਦੇ ਹਾਂ ਤਾਂ ਤੁਸੀਂ ਅਪਲਾਈ ਕਰਨ ਦੀ ਲੋੜ ਨਹੀਂ ਹੈ ਤੁਹਾਨੂੰ, ਐਂ ਹੀ ਪਾ ਲਓ, ਪੈ ਗਿਆ ਫਿਰ ਦੂਏ ਲੋਟ ਘੇਰ ਲਓ ਵੀ ਤੁਹਾਡਾ ਨਕਸ਼ਾ ਪਾਸ ਨਹੀਂ ਦਾ। ਜਾਣੀ ਕਿ ਦੋਏ ਪਾਸੇ ਨੂੰ ਉਲਝਾਇਆ ਹੋਇਆ। ਮੈਂ ਅੱਜ ਕਰੀ ਸੀ, ਜੁਆਇੰਟ ਕਮਿਸ਼ਨਰ ਆਇਆ ਦਾ, ਮੈਂ ਤੁਸੀਂ ਨਕਸ਼ੇ ਪਾਸ ਕਰਦੇ ਹੋ? ਜੇ ਕਰਦੇ ਹੋ ਤਾਂ ਸਾਨੂੰ ਦੱਸੋ, ਲਿਖ ਕੇ ਦਿਓ ਵੀ ਅਸੀਂ ਨਕਸ਼ਾ ਪਾਸ ਕਰਾਂਗੇ, ਅਸੀਂ ਕਰਵਾਵਾਂਗੇ। ਕਹਿੰਦੇ ਜੀ ਹੁੰਦਾ ਨਹੀਂ। ਫਿਰ ਤੁਸੀਂ ਬੇਸ ਕਿਹੜਾ ਬਣਾ ਲਿਆ ਵੀ ਫਿਰ ਢਾਓ ਵੀ ਬਣਾਓ ਵੀ ਨਾ।
ਕੀ ਮੰਗ ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ, ਸਾਡੀਆਂ ਬਿਲਡਿੰਗਾਂ ਜਿਹੜੀਆਂ ਉਹ ਬਣਨੀਆਂ ਚਾਹੀਦੀਆਂ, ਸਾਰੇ ਪਿੰਡ ਨੇ ਬਣਾਉਣੀਆਂ, ਸਾਡਾ ਇਹੀ ਰੁਜ਼ਗਾਰ ਹੈ, ਹੋਰ ਸਾਡੇ ਕੋਲ ਕੋਈ ਰੁਜ਼ਗਾਰ ਨਹੀਂ ਹੈ। ਇਹ ਅਸੀਂ ਬਣਾਉਂਦੇ ਵੀ ਰਹਾਂਗੇ। ਅਸੀਂ ਪੂਰਜੋਰ ਸਾਰੇ ਚਾਰੇ ਪੰਜੇ ਪਿੰਡਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਇਕੱਠੇ ਰਹੋ ਔਰ ਆਪਣਾ ਕਾਰੋਬਾਰ ਹੈ ਜਿਹੜਾ ਸਾਡਾ ਉਹ ਜੱਦੀ ਪੁਸ਼ਤੀ ਆ, ਉਹ ਅਸੀਂ ਛੱਡਣਾ ਨਹੀਂ। ਪਹਿਲਾਂ ਸਾਡੇ ਕੋਲ ਜ਼ਮੀਨਾਂ ਤੀਆਂ, ਪਹਿਲਾਂ ਅਸੀਂ ਪੀਜੀਆਂ ਪਾਈਆਂ ਵੀਆਂ ਤੀਆਂ, ਅੱਜ ਤੋਂ ਵੀਹ ਸਾਲ ਪਿੱਛੇ ਚਲੇ ਜਾਓ, ਸਾਡੇ ਕੋਲ ਜ਼ਮੀਨ ਤੀ, ਅਸੀਂ ਖੇਤੀ ਕਰਦੇ ਤੇ। ਹੁਣ ਸਾਡੀ ਜ਼ਮੀਨ ਖੋਹ ਲਈ, ਹੁਣ ਅਸੀਂ ਪੀਜੀਆਂ ਤਾਂ ਬਣਾਉਣੀਆਂ ਨਾ।
ਮੈਸਾਂ ਰੱਖੀ ਵੀ ਤੀਆਂ, ਮੈਸਾਂ ਰੱਖੀ ਵੀ ਤੀਆਂ ਪਹਿਲਾਂ ਇੱਕ।
ਵੀ ਸਾਡੇ ਜਿਹੜੇ ਕਾਰੋਬਾਰੇ ਖੋਲ੍ਹੇ ਗਏ, ਮਤਲਬ ਫਰੀ ਦੇ ਵਿੱਚ ਜ਼ਮੀਨਾਂ ਖੋਹ ਲਈਆਂ ਤਿੰਨ ਤਿੰਨ ਢਾਈ ਢਾਈ ਲੱਖ ਨੂੰ। ਅੱਜ ਇਹ ਕਹਿ ਰਹੇ ਵੀ ਇਹ ਮਕਾਨ ਵੀ ਨਾ ਬਣਾਓ।
ਸੋ ਜੇਕਰ ਤੁਸੀਂ ਨਕਸ਼ੇ ਪਾਸ ਕਰਾਉਂਦੇ ਹੋ ਤੇ ਇਹ ਕਰਦੇ ਨਹੀਂ, ਜੇਕਰ ਅਗਰ ਨਹੀਂ ਕਰਨਗੇ ਪਾਸ, ਅਗਲਾ ਵੀ ਕੀ ਸੰਘਰਸ਼ ਕਰੂਗਾ?
ਬਸ ਸੰਘਰਸ਼ ਤਾਂ ਸਾਡਾ ਪੱਕਾ ਜੀ, ਅਸੀਂ ਖੜ੍ਹੇ ਹਾਂ ਸਾਰਾ ਪਿੰਡ, ਅਸੀਂ ਬਣਾਵਾਂਗੇ ਜਿੰਨੀ ਸਾਡੇ 'ਚ ਜ਼ਰੂਰਤ ਹੈ, ਜਿੰਨੀ ਕੁ ਸਾਨੂੰ ਸਾਡੀ ਨੀਡ ਹੈ, ਉਨੀਆਂ ਮੰਜ਼ਲਾਂ ਅਸੀਂ ਚਾਰ ਮੰਜ਼ਲਾਂ ਅਸੀਂ ਤੱਕ ਬਣਾਵਾਂਗੇ ਹੀ ਬਣਾਵਾਂਗੇ। ਕੋਈ ਰੋਕ ਟੋਕ ਕਰੇ, ਅਸੀਂ ਕੋਰਟ, ਹਾਈ ਕੋਰਟ, ਸਾਨੂੰ ਕਿਤੇ ਵੀ ਜਾਣਾ ਲੱਗੇ, ਸਾਨੂੰ ਕੋਈ ਵੀ ਸੰਘਰਸ਼ ਵਿੱਢਣਾ ਲੱਗੇ, ਸਾਰਾ ਪਿੰਡ ਇਕੱਠਾ ਹੈ ਮਾ, ਕੋਈ ਦਿੱਕਤ ਨਹੀਂ। ਆਹ ਦੇਖੋ ਪਿੰਡ ਸਾਰਾ ਖੜਿਆ।
ਆਓ ਅੱਗੇ ਆਓ।
ਹਾਂਜੀ।
ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਗੱਲ ਅੱਜ ਆਏ ਤੇ ਜੀ ਕਮੇਟੀ ਵਾਲੇ ਕਹਿੰਦੇ ਜੀ ਬਿਲਡਿੰਗ ਸੀਲ ਕਰਨੀ ਹੈ। ਇੱਕ ਨਕਸ਼ਿਆਂ ਦੀ ਗੱਲ ਹੈ ਜੀ, ਨਕਸ਼ਾ ਕੋੜਾ ਪਾਸ ਕਰਾ ਲਓ, ਕਿਸੇ ਕੋਲ ਮਰਲਾ ਜਗ੍ਹਾ, ਕਿਸੇ ਕੋਲ ਦੋ ਮਰਲੇ ਹੈ, ਦੋ ਦੋ ਭਾਈ ਹੈ। ਇਸ ਤਰ੍ਹਾਂ ਵੀ ਕਿੱਥੇ ਪਿੰਡਾਂ 'ਚ ਕਿੱਥੇ ਚੱਲਦੇ, ਕੋਈ ਪ੍ਰੋਪਰ ਪਲਾਟ ਨਹੀਂ ਕੱਟੇ ਵੇ ਹੈਗੇ। ਕਿ ਕਿੱਦਾਂ ਹੋ ਜਾਊਗਾ ਜੀ ਨਕਸ਼ਾ ਪਾਸ ਉਰੇ? ਗਲੀਆਂ ਛੋਟੀ ਛੋਟੀਆਂ, ਕੋਈ ਪ੍ਰੋਪਰ ਕੋਈ ਸਹੂਲਤ ਨਹੀਂ, ਕੁਛ ਨਹੀਂ ਹੈ, ਬਸ ਲੋਕਾਂ ਨੂੰ ਪਰੇਸ਼ਾਨ ਕਰੀ ਜਾ ਰਹੇ ਆ ਕੇ ਕਮੇਟੀ ਵਾਲੇ। ਇਹ ਚੱਕਰ ਹੈ ਜੀ। ਹੁਣ ਛਤੂਆਂ ਦਾ ਹੈ, ਔਰ ਜਾਈਏ ਕਿੱਥੇ? ਨਾ ਤਾਂ ਪਹਿਲਾਂ ਮੱਝਾਂ ਹੁੰਦੀਆਂ ਨੇ ਕੁੰਬੜੇ ਚ ਰੱਖੀ ਵੀਆਂ, ਮੱਝਾਂ ਨਹੀਂ ਰਹੀਆਂ, ਰੁਜ਼ਗਾਰ ਕੋਈ ਨਹੀਂ, ਨੌਕਰੀ ਕੋਈ ਨਹੀਂ, ਜਾਉਂਗੇ ਕਿੱਥੇ ਲੋਕ, ਰੋਟੀ ਕਿੱਥੋਂ ਤੋਂ ਖਾਉਂਗੇ? ਇਹ ਕਹਿੰਦੇ ਆ ਹੁਣ ਆਪ ਤਾਂ ਨੌਕਰੀਆਂ ਲੈ ਰਹੇ ਆ ਜੀ, ਕੋਈ ਦੋ ਲੱਖ ਲੈ ਰਿਹਾ, ਕੋਈ ਡੇਢ ਲੱਖ ਲੈ ਰਿਹਾ, ਹੁਣ ਪਿੰਡ ਵਾਲੇ ਕਿੱਥੇ ਜਾਉਂਗੇ ਵਿਚਾਰੇ? ਮੈਸਾਂ ਨਹੀਂ, ਮੈਸਾਂ ਨਹੀਂ ਬਾਹਰ, ਮੈਸਾਂ ਰਖਾ ਦਿਓ ਕਹਦੇ, ਅਸੀਂ ਮੈਸਾਂ ਬਾਹਰ ਖੋਲ੍ਹ ਦਿਆ ਕਰੂੰਗੇ, ਮੈਸਾਂ ਫੜ ਲੈ ਜਾਂਦੇ ਆ। ਫਿਰ ਹੁਣ ਅਵਾਰਾ ਬਥੇਰੀਆਂ ਗਾਂ ਘੁੰਮ ਰਹੀਆਂ, ਉਹਨਾਂ ਨੂੰ ਕੋਈ ਨਹੀਂ ਫੜਦਾ।
ਪਾਸੇ ਕਿੰਨ ਕਾਇਮ ਹੈ? ਚਲ ਬਿਲਡਿੰਗ ਉੱਧਰ ਦੇਖੋ ਕਿੰਨੀ ਆ ਕੰਧ ਦੇ ਇੱਧਰ ਦੇਖੋ, ਇੱਧਰ ਦੇਖੋ ਕੰਧ ਤੇ।
ਇਹ ਚੱਕਰ ਹੈ ਜੀ। ਆਹ ਦੇਖੋ, ਆਹ ਬੋਰਡ ਦੀ ਬਿਲਡਿੰਗ ਹੈ, ਇੱਧਰ ਦੇਖ ਲਓ। ਫੇਰ ਜੀ ਉਹਤੇ ਬਾਅਦ ਉਹ ਹੋਮਲੈਂਡ ਦੇਖ ਲਓ ਜੀ।
ਸੱਤ ਮੰਜ਼ਲੀ ਆ, ਸੱਤ ਮੰਜ਼ਲੀ।
ਪਰ ਉਹ ਤਾਂ ਨਕਸ਼ੇ ਪਾਸ ਹੋਏ ਨੇ।
ਫਿਰ ਹੁਣ ਨਕਸ਼ੇ ਉਰੇ ਪਾਸ ਕਿਸ ਤਰ੍ਹਾਂ ਕਰਾਈਏ ਜੀ?
ਸਾਰੇ ਵੀ ਕਰਦੇ ਪਿੰਡ ਦੇ ਨਕਸ਼ੇ ਪਾਸ ਹੀ ਨਹੀਂ ਕਰਦੇ ਜੀ, ਕਹਿੰਦੇ ਪਿੰਡ ਦੇ ਨਕਸ਼ੇ ਪਾਸ ਨਹੀਂ ਹੁੰਦੇ।
ਕਿਸੇ ਕੋਲ ਮਰਲਾ, ਕਿਸੇ ਕੋਲ ਦੋ ਮਰਲੇ ਆ, ਕਿਸੇ ਕੋਲ ਡੇਢ ਮਰਲਾ, ਦੋ ਦੋ ਭਾਈ ਐ, ਕਿਸੇ ਕੋਲ ਚਾਰ ਮਰਲੇ, ਕੋਈ ਨਕਸ਼ਾ ਪਾਸ ਕਿੱਦਾਂ ਕਰਾ ਲਈਏ? ਨਾ ਹੁੰਦਾਗਾ।
ਐਮਸੀ ਚ ਪਿੰਡ ਦਾ ਨਕਸ਼ਾ ਪਾਸ ਹੀ ਨਹੀਂ ਕਰਦੇ ਜੀ।
ਇਹ ਚੱਕਰ ਹੈ।
ਸੋ ਲੱਗਦਾ ਨੂੰ ਸਗੋਂ ਸ਼ਹਿਰ ਵਸਦਾ ਜਾ ਰਿਹਾ ਵੀ ਤਾਂ ਕਰਕੇ ਉਹ ਅਹ, ਦਾ ਟੈਕਸ ਭਰਾਉਣ ਨੂੰ ਕਹਿੰਦੇ ਨੇ।
ਨਹੀਂ, ਟੈਕਸ ਤਾਂ ਅਸੀਂ ਭਰ ਦੂੰਗੇ ਜੀ, ਟੈਕਸ ਵਾਲੀ ਤਾਂ ਕੋਈ ਗੱਲੇ ਨਹੀਂ,
ਸਾਰੇ ਸਾਰੇ ਭਰਦੇ ਆ, ਸਾਰਾ ਪੂਰਾ ਕੁੰਬੜਾ ਭਰ ਰਿਹਾ।
ਪ੍ਰਾਪਰਟੀ ਟੈਕਸ ਭਰ ਰਹੇ ਹਾਂ ਜੀ।
ਟੈਕਸ ਤਾਂ ਭਰ ਦੂਗਾ ਜੀ, ਟੈਕਸ ਵਾਲੀ ਕੋਈ, ਪਰ ਬੰਦੇ ਨੂੰ ਬਣਾਉਣ ਤਾਂ ਦੇਣ ਨਾ। ਹੁਣ ਹੈਗਾ ਨਾ ਨਕਸ਼ਾ ਪਾਸ ਨਾ ਬਣਾਉਣ ਦਿੰਦੇ ਆ, ਫਿਰ ਤਾਂ ਇਸ ਗੱਲ ਸਾਨੂੰ ਤਾਂ ਕੈਦੀ ਬਣਾ ਲਿਆ ਇਹਨਾਂ ਨੇ, ਕਮੇਟੀ ਵਾਲਿਆਂ ਨੇ। ਜਿਹੜਾ ਦੇਖਦਾ ਆ ਜਾ ਲੈ ਕੇ ਫਾਰਮ ਜਾ।
ਕਿਹੜੇ ਕਿਹੜੇ ਅਧਿਕਾਰੀ ਆਏ ਸੀ ਅੱਜ?
ਅੱਜ ਕਾਫੀ ਤੇ ਜੀ, ਹੁਣ ਸਾਨੂੰ ਕਿਹੜਾ ਇੰਨੇ ਨੌ ਨੌ ਦਾ ਪਤਾ ਜੀ,
ਜੁਆਇੰਟ ਕਮਿਸ਼ਨਰ ਤਾਂ ਮੇਨ ਮੇਨ ਜੁਆਇੰਟ ਕਮਿਸ਼ਨਰ
ਚਲੋ
ਤੀਹ ਚਾਲੀ ਬੰਦੇ ਆਏ ਸੀ ਜੀ।
ਠੀਕ ਹੈ, ਆਓ ਤੁਸੀਂ ਆਓ, ਤੁਸੀਂ ਦੱਸੋ, ਤੁਹਾਡਾ ਤਾਂ ਪਾਸ ਸੀ ਨਾ,
ਹਾਂਜੀ, ਆਓ
ਨਾ ਇਹਨਾਂ ਨੂੰ।
ਹਾਂ,
ਤੁਸੀਂ ਦੱਸੋ ਕਿਉਂ ਕਰ ਗਏ?
ਹਾਂ, ਇਹਨਾਂ ਦਾ ਪਾਸ
ਇੱਕ ਮਿੰਟ, ਇੱਕ ਮਿੰਟ, ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਕਸ਼ਾ ਪਾਸ ਆ ਜੀ। ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਕਿੱਥੇ ਹੈ ਜੀ ਤੁਹਾਡੀ ਬਿਲਡਿੰਗ?
ਸਾਡੀ ਬਿਲਡਿੰਗ ਆਪਣਾ ਕੀ ਜਗ੍ਹਾ ਕੋਆਪਰੇਟਿਵ ਬੈਂਕ ਦੇ ਕੋਲੇ।
ਆ।
ਹੂੰ
ਸਾਡੀ ਪੰਜ ਛੇ ਮੰਜ਼ਿਲ ਬਿਲਡਿੰਗ ਆ, ਨਕਸ਼ਾ ਸਾਡਾ ਪਾਸ ਆ, ਪ੍ਰੋਪਰ ਸਾਨੂੰ ਰਸੀਦਾਂ ਹੈ, ਨਕਸ਼ੇ ਦੀਆਂ ਕਾਪੀਆਂ ਪ੍ਰੋਪਰ ਨੇ।
ਹੂੰ ਹੂੰ
ਫਿਰ ਵੀ ਆ ਕੇ ਮੇਰੇ ਸੱਤ ਅੱਠ ਦਿਨ ਪਹਿਲਾਂ ਸ਼ਟਰ ਸਾਰੇ ਤੋੜ ਕੇ, ਪੌੜੀਆਂ ਤੋੜ ਗਏ ਜੀ।
ਕੌਣ ਤੋੜ ਗਿਆ?
ਇਹ ਕਮੇਟੀ ਵਾਲੀ ਕਮਿਸ਼ਨਰ ਦੇ ਬੰਦੇ ਆਏ ਸੀ।
ਹੂੰ ਕਿਉਂ, ਕੀ ਕਾਰਨ?
ਮੈਂ ਕਹਿੰਦੇ ਤੁਹਾਡੇ ਨਕਸ਼ੇ ਪਾਸ, ਮੈਂ ਨਕਸ਼ੇ ਪਾਸ ਨਹੀਂ। ਉਹ ਬੇਟਾ ਮੇਰਾ ਗਿਆ ਸੀ ਸ਼ਿਮਲੇ ਘੁੰਮਣ, ਫਿਰ ਉਹਨੇ ਆਨਲਾਈਨ ਪਾਏ ਵੀ ਪਾਏ, ਉਹ ਜਿਹਨੇ ਬੰਦੇ ਨੂੰ ਮੁੰਡੇ ਨੂੰ ਪਾਏ ਸੀ ਉਹ ਛੁੱਟੀ ਕਰ ਸਾਡਾ ਵਰਕਰ ਆ ਪੰਜ ਵਜੇ ਹੀ। ਤੇ ਫਿਰ ਮੈਂ ਅਗਲੇ ਦਿਨ ਦਿਖਾਣ ਗਿਆ ਸੀ, ਅਗਲੇ ਨੇ ਸੁਣੀ ਕਿ ਦਫ਼ਤਰ ਕਿਸੇ ਨਹੀਂ ਵੀ ਆਹ ਸਾਡਾ ਨਕਸ਼ੇ ਪਾਸ ਆ ਜੀ।
ਕੀ ਮੰਗ ਕਰਦੇ ਹੋ?
ਕੁਛ ਨਹੀਂ, ਸਾਡਾ ਨਕਸ਼ਾ ਪਾਸ ਆ, ਸਾਡੀ ਬਿਲਡਿੰਗ ਤਿਆਰ ਹੋਣ ਤੋਂ ਬਸ ਹੋਰ ਕੀ। ਫੀਸ ਪ੍ਰੋਪਰ ਜਮ੍ਹਾਂ ਕਰਾਈ ਵੀ ਜਿੰਨੀ ਦੀ ਫੀਸ ਬਣੀ ਹੈ ਬਾਰਾਂ ਤੇਰਾਂ ਲੱਖ ਰੁਪਏ ਜਮ੍ਹਾਂ ਕਰਾਈ ਹੋਈ ਅਸੀਂ।
ਕੀ ਕੀ ਲੱਗਦਾ ਕਿ ਉਹ ਇਦਾਂ ਕਿਉਂ ਕਰ ਰਹੇ Nagar Nigam ਵਾਲੇ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੀ, ਸਾਨੂੰ ਕੀ ਪਤਾ ਕਿਉਂ ਕਰ ਰਹੇ ਨੇ,
ਇਹ ਬਾਜੀ ਧੱਕਾ ਲੋਕਾਂ ਦਾ,
ਧੱਕਾ ਕਰ ਰਹੇ ਨੇ, ਹੋਰ ਕਿਹੜਾ ਧੱਕਾ ਹੀ ਹੈ।
ਇਸ ਸੰਬੰਧੀ ਤੁਸੀਂ ਉਹ ਕਿਤੇ ਹੋਰ ਹਾਈ ਕਮਾਂਡ ਨਾਲ ਕਿਤੇ ਗੱਲਬਾਤ ਕਰੋਗੇ?
ਹੋਰ ਕੁਛ ਨਹੀਂ।
ਨਹੀਂ, ਇਹ ਤਾਂ ਕਿਤੇ ਨਹੀਂ ਕੀਤੀ,
ਕਿਸੇ ਨਾਲ ਨਹੀਂ ਕਰਦੇ। ਅਸੀਂ ਹਾਈ ਕੋਰਟ ਜਾਵਾਂਗੇ ਜੀ, ਸਾਰਾ ਪਿੰਡ ਅਸੀਂ ਹਾਈ ਕੋਰਟ ਜਾਵਾਂਗੇ, ਹਾਈ ਕੋਰਟ ਜਾਵਾਂਗੇ, ਪਟੀਸ਼ਨ ਪਾਵਾਂਗੇ ਇਹਨਾਂ ਦੇ ਬਾਹਰ।
ਹਾਈ ਕੋਰਟ ਜਾਵਾਂਗੇ, ਹੋਰ ਕਿਤੇ ਨਹੀਂ।
ਸਰ, ਨਜਾਇਜ਼ ਉਸਾਰੀ ਨੂੰ ਲੈ ਕੇ ਲਗਾਤਾਰ ਜਿਹੜਾ ਕਿ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਅੱਜ ਜਿਹੜਾ ਕੁੰਬੜਾ ਦੇ ਵਿੱਚ ਮਾਮਲਾ ਹੋਇਆ ਉਸ ਸੰਬੰਧੀ ਸਰ ਕੀ ਪੱਖ ਹੈਗਾ ਆਪਣਾ?
ਨਹੀਂ, ਉਹਦੇ ਵਿੱਚ ਅ, ਸਾਡੇ ਟੀਮ ਗਏ ਸੀ ਜੀ, ਡਿਊਟੀ ਮੈਜਿਸਟ੍ਰੇਟ ਤੇ ਪੁਲਿਸ ਅ, ਪੁਲਿਸ ਪ੍ਰ- ਪ੍ਰਸ਼ਾਸਨ ਨਾਲ। ਉਹਦੇ ਵਿੱਚ ਲੋਕ ਕਾਫੀ ਇਕੱਠੇ ਹੋਏ ਸੀ। ਉਹਨਾਂ ਦੀ ਇਸ ਆਬਜੈਕਸ਼ਨ, ਉਹਨਾਂ ਦੇ ਕਈ ਆਬਜੈਕਸ਼ਨ ਸੀਗੇ। ਉਹਦੇ ਵਿੱਚ ਅਸੀਂ ਦੇਖ ਰਹੇ ਨੇ ਕਿ ਅਸੀਂ ਦੁਬਾਰਾ ਜਿੱਥੇ ਸਾਨੂੰ ਲੱਗ ਰਿਹਾ ਕੋਈ ਦਿੱਕਤ ਹੈਗਾ, ਫਿਰ ਅਸੀਂ ਲੋਕਾਂ ਨੂੰ ਬੁਲਾ ਕੇ, ਆਫਿਸ 'ਚ ਬੁਲਾ ਕੇ ਫਿਰ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਬਟ ਮੇਰਾ ਇੰਨਾ ਹੀ ਅਪੀਲ ਹੈ, ਜਿਹੜੇ ਉਸ ਇਲੀਗਲ ਕੰਸਟਰਕਸ਼ਨ ਨੇ, ਉਹਨਾਂ ਦੇ ਖਿਲਾਫ ਜਿਹੜੇ ਬਣਦੀ ਕਾਨੂੰਨੀ ਕਾਰਵਾਈ ਉਹ ਕਾਰਪੋਰੇਸ਼ਨ ਵੱਲੋਂ ਲਗਾਤਾਰ ਕੀਤੀ ਜਾਵੇਗੀ।
ਸਰ, ਉਹ ਕਹਿ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕਈ ਅ, ਨਕਸ਼ੇ ਪਾਸ ਵੀ ਸੀ, ਕਈ ਬਿਲਡਿੰਗਾਂ ਦੇ ਪਾਸ ਕੀਤੇ ਗਏ ਸਨ ਔਰ ਕਈ ਜਿਹੜੇ ਸੀਗੇ ਉਹਨਾਂ ਨੂੰ ਬਾਵਜੂਦ ਵੀ ਉਹਨਾਂ ਨੂੰ ਜਿਹੜਾ ਕਿ ਨੁਕਸਾਨ ਪਹੁੰਚਾਇਆ ਗਿਆ।
ਨੁਕਸਾਨ ਕਿਸੇ ਦਾ ਅਸੀਂ ਅ, ਜਾਣਬੁੱਝ ਕੇ ਨਹੀਂ ਪਹੁੰਚਾਇਆ। ਕਿਸੇ ਦਾ ਨੁਕਸਾਨ ਹਾਲੇ ਤੱਕ ਕਿਸੇ ਨੇ ਅਸੀਂ ਆਫੀਸ਼ੀਅਲੀ ਕੀਤੀ ਵੀ ਨਹੀਂ। ਉਹ ਜਿਹੜੇ ਵੀ ਆਪਾਂ ਕਾਰਵਾਈ ਕਰਨੀ, ਉਹ ਨੋਟਿਸ ਦੇ ਕੇ ਜਿਹੜੇ ਰਿਸਪੋਂਡੈਂਟ ਨੇ ਬਿਲਡਿੰਗ ਉਹਨਾਂ ਨੂੰ ਉਹਨੂੰ ਅਸੀਂ ਸਫੀਸ਼ੀਐਂਟ ਟਾਈਮ ਦੇ ਕੇ ਉਸ ਤੋਂ ਬਾਅਦ ਹੀ Nagar Nigam ਵੱਲੋਂ ਕਾਰਵਾਈ ਕੀਤੀ ਜਾ ਰਹੀ। ਇਸ ਤੋਂ ਬਾਵਜੂਦ ਕਿਸੇ ਨੂੰ ਕੋਈ ਵੀ ਗ੍ਰੀਵੈਂਸ ਹੋਵੇ, ਕੋਈ ਦਿੱਕਤ ਹੋ, ਕੋਈ ਸ਼ਿਕਾਇਤ ਹੋ, ਉਹ ਸਾਡੇ ਕੋਲ ਆ ਸਕਦੇ ਨੇ, ਉਹ ਮੇਰੇ ਨਾਲ ਰਾਬਤਾ ਕਰ ਸਕਦੇ।
ਸਰ, ਜਿਸ ਤਰ੍ਹਾਂ ਕਿ ਪੰਜ ਛੇ ਮੰਜ਼ਲੀ ਹੁਣ ਬਣ ਚੁੱਕੀ ਹੈ, ਉਸ ਤੋਂ ਬਾਅਦ ਹੀ ਕਿਉਂ ਕਾਰਵਾਈ ਕੀਤੀ ਗਈ? ਉਸ ਤੋਂ ਪਹਿਲਾਂ ਅਗਰ ਸ਼ੁਰੂਆਤ ਹੋਈ ਸੀ ਤਾਂ ਬਿਲਡਿੰਗ ਤੇ ਉਸ ਸਮੇਂ ਰੋਕਣਾ ਚਾਹੀਦਾ ਸੀਗਾ।
ਬਿਲਕੁਲ ਬਿਲਕੁਲ ਰੋਕਣਾ ਚਾਹੀਦਾ ਜੀ। ਉਸ ਵਾਸਤੇ ਵੀ ਅਸੀਂ ਹੁਣ ਸਾਡੇ ਜਿਹੜੇ ਮੁਲਾਜ਼ਮ ਨੇ ਉਸ ਵਕਤ, ਉਹਨਾਂ ਦੇ ਵੀ ਅਸੀਂ ਇਨਕੁਆਇਰੀ ਕਰਵਾ ਰਹੇ ਨੇ ਕਿ ਉਸ ਵਕਤ ਕਿਵੇਂ ਬਣ ਗਈ ਜੀ, ਕੀ ਸੀਗਾ ਮਸਲਾ, ਕਿ ਬਿਨਾਂ ਨਕਸ਼ਾ ਤੋਂ ਜੇ ਨਕਸ਼ੇ ਦੀ ਵਾਇਲੇਸ਼ਨ ਤੋਂ ਇਹ ਕਿਵੇਂ ਕਰ ਰਹੇ ਨੇ।
ਸਰ, ਜਿਸ ਤਰ੍ਹਾਂ ਕਿ ਹੁਣ ਇਹ ਬਿਲਡਿੰਗ ਬਣ ਚੁੱਕੀ ਹੈ, ਜੇਕਰ ਉਹ ਮਕਾਨ ਮਾਲਕ ਨੇ ਜਾਂ ਬਿਲਡਿੰਗ ਮਾਲਕ ਨੇ ਉਹ ਚਾਹਣਗੇ ਵੀ ਅਸੀਂ ਅ, ਨਕਸ਼ਾ ਪਾਸ ਕਰਾ ਕੇ ਜਾਂ ਫੀਸ ਭਰਨੀ ਚਾਹੁੰਦੇ ਹਾਂ, ਤਾਂ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਉਹਨਾਂ ਨੂੰ ਜਿਹੜੇ ਆ ਸਾਡੀ ਬਾਈਲਾਜ਼ ਬਣੇ ਹੋਏ ਨੇ, ਜਿਹੜੇ ਕਾਨੂੰਨ ਦੇ ਮੁਤਾਬਿਕ ਇਹਨਾਂ ਦੇ ਕੋਲ ਸਾਰੇ ਕੋਲ ਪ੍ਰੋਵੀਜ਼ਨ ਹੈਗੇ, ਨਾਨ ਕੰਪਾਊਂਡੇਬਲ ਵਾਇਲੇਸ਼ਨਸ ਕਿਹੜੇ ਨੇ, ਕੰਪਾਊਂਡੇਬਲ ਕਿਹੜੇ ਨੇ, ਪੈਨਾਲਟੀ ਪਾ ਕੇ ਉਹ ਕਰ ਸਕਦੇ ਨੇ। ਬਟ ਮੇਰੀ ਬਸ ਇੱਕੋ ਹੀ ਬੇਨਤੀ ਹੈ, ਪਹਿਲੇ ਉਹ ਨਕਸ਼ਾ ਪੋਰਟਲ 'ਚ ਅਪਲਾਈ ਕਰਨ, ਸਾਰਾ ਡਾਕੂਮੈਂਟ ਚੈੱਕਲਿਸਟ ਦੇ ਮੁਤਾਬਿਕ ਉਹ ਅਪਲਾਈ ਕਰ ਦੇਣ, ਫਿਰ ਅਸੀਂ ਕਾਰ ਕਾਰਵਾਈ ਕਰ ਲੈਂਦੇ ਹਾਂ।